ਓਏ ਆਪਣੇ ਨਾਲ ਨੌਕਰੀ ਹੋ ਗਈ ਵੇ ਮੇਰੇ ਸੋਨੇ ਤੇ ਰੰਗਾਂ ਵਾਲਾ ਪੁੱਤਰਾ। ਆ ਮੇਰੇ ਛਾਪ ਨਹੀਂ
ਮਾਰ ਖੱਤਾ ਨਾ ਦੀਆਂ ਨੇ।
ਮੇਰਾ
ਪੰਜਾਬ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਨਵ ਵਿਆਹੇ ਮੁੰਡੇ ਦੀ ਮੌਤ ਹੋ ਗਈ ਹੈ। ਮਹਿਜ਼ ਪੰਦਰਾਂ ਦਿਨ ਪਹਿਲਾਂ ਹੀ ਉਸ ਮੁੰਡੇ ਦਾ ਵਿਆਹ ਹੋਇਆ ਸੀ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਉਹ ਘਰ ਜਿਸ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀਗਾ, ਨਵੀਂ ਵਿਆਹੀ ਨੂੰਹ ਦਾ ਚਾਅ ਨਹੀਂ ਸੀ ਪਰਿਵਾਰ ਕੋਲੋਂ ਚੱਕਿਆ ਜਾ ਰਿਹਾ, ਪਰ ਅੱਜ ਉਸ ਪਰਿਵਾਰ ਦੇ ਵਿੱਚ ਗਮ ਹੈ। ਅੱਜ ਉਸ ਪਰਿਵਾਰ ਦੇ ਹਰ ਜੀ ਦੀ ਅੱਖ ਨਮ ਹੈ ਤੇ ਅੱਜ ਉਸ ਪਰਿਵਾਰ ਦੇ ਵਿੱਚ, ਉਸ ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਤਾਂ ਬੜਾ ਹੀ ਦਰਦਨਾਕ ਸੜਕ ਹਾਦਸਾ ਵਾਪਰਿਆ ਫਾਜ਼ਿਲਕਾ ਦੇ ਵਿੱਚ। ਫਾਜ਼ਿਲਕਾ ਦੇ ਵਿੱਚ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ, ਨਵ ਵਿਆਹੇ ਮੁੰਡੇ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਪਿੰਡ ਲਾਧੂਕੇ ਦੇ ਕੋਲ ਹਾਦਸੇ ਦੇ ਵਿੱਚ ਦੋ ਹੋਰ ਨੌਜਵਾਨ ਜਿਹੜੇ ਨੇ ਜ਼ਖਮੀ ਹੋ ਗਏ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਤਿੰਨੋਂ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਪਿੰਡ ਲਾਧੂਕਾ ਦੇ ਵੱਲ ਜਾ ਰਹੇ ਸੀਗੇ, ਤਾਂ ਅਚਾਨਕ ਇੱਟਾਂ ਨਾਲ ਭਰੀ ਟਰੈਕਟਰ ਟਰਾਲੀ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋ ਜਣੇ ਗੰਭੀਰ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਦੀ ਮੌਤ ਹੋ ਜਾਂਦੀ ਹੈ। ਮੌਤ ਉਸ ਨੌਜਵਾਨ ਦੀ ਹੁੰਦੀ ਹੈ ਜਿਸ ਦਾ ਪੰਦਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਵਿਆਹ ਵਾਲੀਆਂ ਤਸਵੀਰਾਂ ਤੁਸੀਂ ਵੇਖੋ, ਪਰਿਵਾਰ ਦੇ ਵਿੱਚ ਕਿੰਨਾ ਚਾਅ ਹੈ, ਕਿੰਨਾ ਚਾਅ ਉਸ ਮੁੰਡੇ ਨੂੰ ਹੈ, ਕਿੰਨਾ ਚਾਅ ਉਸਦੇ ਮਾਪਿਆਂ ਨੂੰ ਹੈ, ਪਰਿਵਾਰਕ ਮੈਂਬਰਾਂ ਨੂੰ ਹੈ, ਕਿਉਂਕਿ ਮਸਾਂ ਦਿਨ ਮਾਪੇ ਲੈਂਦੇ ਨੇ ਜਦੋਂ ਉਹਨਾਂ ਦੇ ਪੁੱਤ ਧੀ ਦਾ ਵਿਆਹ ਹੁੰਦਾ ਹੈ। ਤਾਂ ਬੜਾ ਹੀ ਸ਼ਗਨਾਂ ਵਾਲਾ ਘਰ ਸੀਗਾ, ਮਹਿਜ਼ ਪੰਦਰਾਂ ਦਿਨ ਹੋਏ ਸੀ ਤਾਂ ਅੱਜ ਉਸ ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਤਾਂ ਜਿਹੜਾ ਜ਼ਖਮੀ ਹੋਇਆ ਨੌਜਵਾਨ ਸੁਨੀਲ, ਉਸਨੇ ਦੱਸਿਆ ਕਿ ਉਹ ਆਪਣੇ ਮਾਮੇ ਦੇ ਦੋ ਮੁੰਡਿਆਂ ਦੇ ਨਾਲ ਬਾਈਕ ਤੇ ਸਵਾਰ ਸੀਗਾ ਅਤੇ ਲਾਧੂਕਾ ਦੇ ਕੋਲ ਇੱਟਾਂ ਨਾਲ ਭਰੀ ਟਰੈਕਟਰ ਟਰਾਲੀ ਨੇ ਉਹਨਾਂ ਦੀ ਬਾਈਕ ਨੂੰ ਟੱਕਰ ਮਾਰ ਦਿੱਤੀ। ਸੁਨੀਲ ਦਾ ਕਹਿਣਾ, ਜ਼ਖਮੀ ਦਾ ਇਹ ਕਹਿਣਾ ਕਿ ਉਹ ਆਪਣੀ ਸਾਈਡ ਤੇ ਹੀ ਜਾ ਰਹੇ ਸੀਗੇ, ਸੜਕ ਤੇ ਆਪਣੀ ਸਾਈਡ ਚੱਲ ਰਹੀ ਸੀ, ਪਰ ਟਰੈਕਟਰ ਟਰਾਲੀ ਨੇ ਲਾਪਰਵਾਹੀ ਵਰਤੀ ਹੈ। ਲਾਪਰਵਾਹੀ ਦੇ ਨਾਲ ਉਹਨਾਂ ਦੀ ਬਾਈਕ ਦੇ ਵਿੱਚ ਟੱਕਰ ਹੋਈ ਹੈ, ਬਾਈਕ ਦੇ ਨਾਲ ਟੱਕਰ ਹੋਈ ਹੈ। ਇਹ ਲਾਪਰਵਾਹੀ ਦੇ ਨਾਲ ਜਿਹੜਾ ਹਾਦਸਾ ਹੋਇਆ। ਹਾਦਸੇ ਦੇ ਵਿੱਚ ਮਨਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਦਕਿ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਨਜੀਤ ਸਿੰਘ ਮਹਿਜ਼ ਪੰਦਰਾਂ ਦਿਨ ਪਹਿਲਾਂ ਹੀ ਵਿਆਹਿਆ ਸੀਗਾ ਤੇ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈਗੇ ਤੇ ਉਹਨਾਂ ਨੇ ਨਿਆਂ ਦੀ ਗੁਹਾਰ ਲਾਈ ਹੈ, ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਕਿ ਸਾਡੇ ਨਾਲ ਇਨਸਾਫ ਹੋਵੇ। ਤਾਂ ਮਨਜੀਤ ਸਿੰਘ ਮਹਿਜ਼ ਪੰਦਰਾਂ ਦਿਨ ਪਹਿਲਾਂ ਜਿਸ ਦਾ ਵਿਆਹ ਹੁੰਦਾ, ਹਜੇ ਬਹੁਤ ਸੁਪਨੇ ਹੋਣੇ ਨੇ, ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਹੁੰਦੀ ਹੈ, ਪਰ ਉਸ ਜ਼ਿੰਦਗੀ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ ਹੈ। ਤਾਂ ਬੜਾ ਹੀ ਮੰਦਭਾਗਾ ਹਾਦਸਾ, ਬੜਾ ਹੀ ਦਰਦਨਾਕ ਹਾਦਸਾ ਇਹ ਫਾਜ਼ਿਲਕਾ ਦੇ ਵਿੱਚ ਵਾਪਰਿਆ। ਲਾਧੂ ਕੇ ਪਿੰਡ ਨੂੰ ਜਾਂਦੇ ਬਾਈਕ ਸਵਾਰ ਸੀ ਤਿੰਨ ਜਾਣੇ, ਤਾਂ ਟੱਕਰ ਇੱਕ ਇੱਟਾਂ ਨਾਲ ਟਰੈਕਟਰ ਟਰਾਲੀ ਭਰੀ ਟਰੈਕਟਰ ਟਰਾਲੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ, ਜਿਸ ਦੌਰਾਨ ਮਨਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਤੇ ਦੋ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਨ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਜਦੋਂ ਵਿਆਹ ਹੁੰਦਾ ਮਨਜੀਤ ਦਾ, ਪਰ ਅੱਜ ਉਹ ਦੁਨੀਆ ਨੂੰ ਅਲਵਿਦਾ ਗਿਆ ਹੋਣਾ, ਜਿਸ ਦੇ ਨਾਲ ਵਿਆਹ ਹੋਇਆ ਹੋਣਾ ਤਾਂ ਉਸ ਕੁੜੀ ਦੇ ਕਿੰਨੇ ਚਾਅ ਹੋਣੇ ਆ, ਉਸ ਦੇ ਕਿੰਨੇ ਸੁਪਨੇ ਹੋਣੇ ਨੇ, ਪਰ ਉਹ ਸੁਪਨਿਆਂ ਦੇ ਨਾਲ ਉਹ ਹੁਣ ਉਸਦਾ ਭਵਿੱਖ ਕੀ ਹੋਏਗਾ ਤਾਂ ਉਹ ਵੀ ਇਹ ਸੋਚ ਸੋਚਣ ਦੇ ਲਈ ਮਜਬੂਰ ਹੋਏਗੀ। ਉਸ ਦੀ ਜ਼ਿੰਦਗੀ ਵੀ ਇੱਕ ਹਿਸਾਬ ਨਾਲ ਖਤਮ ਹੋ ਗਈ ਹੈ ਕਿ ਕਿਸ ਤਰ੍ਹਾਂ ਮਹਿਜ਼ ਪੰਦਰਾਂ ਦਿਨ ਪਹਿਲਾਂ ਹੀ ਉਸਦਾ ਵਿਆਹ ਹੋਇਆ, ਪਰ ਵਿਆਹ ਦੇ ਨਾਲ ਹੀ ਉਸਦੀ ਜ਼ਿੰਦਗੀ ਵੀ ਕਿਸ ਤਰ੍ਹਾਂ ਖਤਮ ਹੋ ਗਈ ਹੈ। ਤਾਂ ਕਿੰਨੇ ਚਾਅ ਹੋਣਗੇ ਉਸ ਨਵੀਂ ਵਿਆਹੀ ਦੇ ਵੀ, ਤਾਂ ਉਹ ਵੀ ਚਾਅ ਵਿੱਚ ਹੀ ਰਹਿ ਗਏ। ਤਾਂ ਕੀ ਕਹਿਣਾ ਪਰਿਵਾਰਕ ਮੈਂਬਰਾਂ, ਤੁਹਾਨੂੰ ਸੁਣਾ ਦਿੰਦੇ ਹਾਂ।
ਚੜਾ ਦਿੱਤਾ ਏ ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂ ਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ ਇਹ?
ਹਾਏ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈ ਆਂ ਸੁਣ ਤੇ।
ਹੂੰ।
ਇਹ ਆਦੇ ਅਸੀਂ ਸੜਕ ਸਿੱਧੇ ਆਂਦੇ ਪਨੇ, ਸੜਕ ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਅੱਛਾ ਜੀ।
ਹਾਂ, ਮਿੱਟੀ ਪੱਠੇ ਤੇ ਮਿੱਟੀ ਦਿੰਦਾ, ਮੁੜ ਮਾਰ ਤੇ ਭਜਾ ਗਿਆ ਏ।
ਅੱਛਾ, ਮੌਕੇ ਤੇ ਭੱਜ ਗਿਆ?
ਮੌਕੇ ਤੇ ਭੱਜ ਗਿਆ, ਨਹੀਂ ਫੜ ਲਿਆ ਨੇ, ਉੱਥੇ ਪੈਟਰੋਲ ਪੰਪ ਕੋਲੇ ਫੜ ਲਿਆ ਨੇ।
ਅੱਛਾ, ਤੇ ਮੁੰਡਾ ਜਿਹੜਾ ਇਹਦੀ ਮੌਤ ਹੋਈ ਉਹਦਾ ਕੀ ਨਾਂ ਸੀਗਾ?
ਹਾਂ, ਮਨਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਤਾਂ ਜੇ ਕਿੰਨੀ ਉਮਰ ਹੈ ਆਪਣੇ ਮਨਜੀਤ ਦੀ? ਪੱਚੀ ਸਾਲ ਦਾ ਮੁੰਡਾ ਹੈ ਸਾਰਾ, ਦਸ ਬਾਰਾਂ ਦਿਨ ਹੋਏ ਨੇ ਵਿਆਹ ਹੋਏ ਨੂੰ ਉਹਦੇ।
ਅੱਛਾ।
ਦੋਵੇਂ ਭਰਾ ਤਾਏ ਚਾਚੇ ਦੇ, ਇੱਕ ਵੱਡੇ ਭਰਾ ਦਾ ਮੁੰਡਾ, ਇੱਕ ਛੋਟੇ ਭਰਾ ਦਾ, ਇੱਕ ਭੂਆ ਦਾ ਮੁੰਡਾ, ਤਿੰਨ ਜਣੇ ਨੇ।
ਹੂੰ। ਹੂੰ। ਕਿੱਥੇ ਜਾ ਰਹੇ ਸੀਗੇ?
ਹਾਂਜੀ, ਆਪਦੇ ਘਰ ਨੂੰ ਜਾ ਰਹੇ ਸੀ ਲਾਧੂ ਵਾਲੇ ਅੱਡੇ ਤੋਂ।
ਜਾ ਕਿੱਥੇ ਰਹੇ ਸੀਗੇ? ਅੱਛਾ, ਕੀ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਨੇ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਇੰਨੀ ਅਣਗਹਿਲੀ ਨਾਲ ਵਹੀਕਲ ਚਲਾ ਰਿਹਾ, ਕਿਉਂ ਅਣਗਹਿਲੀ ਨਾਲ ਚਲਾ ਰਿਹਾ ਏ?
ਜਿਹੜੇ ਦੂਜੇ ਸੀ ਉਹਨਾਂ ਦੇ ਕੀ ਨਾਂ ਸੀਗਾ ਜੀ?
ਇੱਕ ਹਰੀ ਚਾ ਹਰੀ ਸਿੰਘ, ਦੂਜੇ ਮੁੰਡੇ ਦੇ ਨਾਂ ਦਾ ਨਹੀਂ ਪਤਾ, ਸੁਨੀਲ ਨਾਮ ਹੈ ਉਹਦਾ।
ਤੇ ਦੂਜੇ ਦਾ ਜੀ? ਠੀਕ ਨੇ ਉਹ?
ਪਤਾ ਨਹੀਂ ਵੀਰੇ, ਮੈਂ ਹੁਣ ਪਹੁੰਚਦੀ ਪਈ ਆਂ, ਮੈਂ ਨਹੀਂ ਵੇਖਿਆ ਸਾਨੂੰ ਪਤਾ।
ਠੀਕ ਨੇ।
ਠੀਕ ਆਪਣਾ।
ਸੁਨੀਲ ਸਿੰਘ ਜੀ।
ਅੱਛਾ, ਕੀ ਹਾਦਸਾ ਕੀ ਵਾਪਰਿਆ ਜੀ ਇਹ?
ਜੀ ਐਕਸੀਡੈਂਟ ਹੋਇਆ ਸੀ ਲਾਧੂਕਾ ਮੰਡੀ ਕੋਲ।
ਕਿਵੇਂ ਵਾਪਰਿਆ ਜੀ ਇਹ?
ਅਸੀਂ ਚੱਲੇ ਸੀ ਉੱਧਰ ਮੰਡੀ ਵਾਲੀ ਸਾਈਡ ਅਤੇ ਇੱਕ ਟਰੈਕਟਰ ਸੀਗਾ ਗਾ, ਅਸੀਂ ਚਲਾਈ ਜਾਂਦਾ ਸੀ ਮੁੰਡਾ, ਅਤੇ ਉਹਨੇ ਸਾ ਅਸੀਂ ਸਿੱਧਾ ਚੱਲੇ, ਉਹ ਵੀ ਐਂ ਅੱਗੇ ਹੀ ਚੱਲਿਆ ਸੀ, ਉਹਨੇ ਇੱਕ ਕੱਟ ਮਾਰਾ, ਸਾਡੇ ਵਿੱਚ ਵੱਜਿਆ ਟਰੈਕਟਰ ਆ ਕੇ, ਅਤੇ ਫਿਰ ਅਸੀਂ ਇੱਧਰ ਡਿੱਗ ਪਏ।
ਹੂੰ ਹੂੰ ਅੱਛਾ ਜੀ।
ਫਿਰ ਉਹ ਟਰ ਇੱਧਰ ਡਿੱਗੇ, ਇੱਧਰ ਆਟੋ ਵੱਜੀ ਸੀ, ਆਟੋ 'ਚ ਵੱਜੇ, ਫਿਰ ਇੱਧਰ ਡਿੱਗ ਪਏ।
ਹੂੰ
ਫਿਰ ਮੈਂ ਤਾਂ ਸਾਹਮਣੇ ਸੀ, ਉਹ ਦੋਨੋਂ ਇੱਧਰ ਗਏ, ਉਹਨਾਂ 'ਤੇ ਟਰਾਲੀ ਚੜ੍ਹ ਗਈ ਦੋਨਾਂ 'ਤੇ।
ਅੱਛਾ
ਇਹਦੇ ਤੇ ਟਰਾਲੀ ਚੜੀ ਸੀ।
ਮੇਰੇ ਆ ਬਾਂਹ ਚੜ੍ਹੀ ਸੀ।
ਅੱਛਾ, ਇਹ ਕਿੱਥੇ ਹਾਦਸਾ ਕਿੱਥੇ ਹੋਇਆ?
ਲਾਧੂਕਾ ਮੰਡੀ ਨਹੀਂ ਹੈਗੀ ਅਨਾਜ ਮੰਡੀ, ਉੱਥੇ।
ਹਾਂਜੀ ਹਾਂਜੀ। ਅੱਛਾ, ਤੇ ਕਿੰਨੇ ਵਜੇ ਦਾ ਹਾਦਸਾ ਹੈ?
ਹਾਂਜੀ,
ਹਾਦਸਾ ਕਿੰਨੇ ਵਜੇ ਦਾ ਹੈ?
ਹਾਦਸਾ ਦੋ ਕੁ ਵਜੇ ਦਾ ਸੀ।
ਟਾਈਮ ਇਹਨੇ ਦੇਖਣ ਦੋ ਕੁ ਵਜੇ ਦਾ ਟਾਈਮ ਹੋਣਾ।
ਤੇ ਕਿੱਥੋਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਅਸੀਂ ਪਿੰਡੋਂ ਮੰਡੀ ਜਾ ਰਹੇ ਸੀ।
ਅੱਛਾ, ਤੇ ਟਰਾਲੀ ਵਾਲਾ ਕੌਣ ਸੀਗਾ?
ਹਾਂਜੀ, ਟਰਾਲੀ ਵਾਲਾ ਮੁੰਡਾ ਸੀਗਾ ਸੀ, ਉਹ ਉਹਨਾਂ ਪਕੜ ਲਿਆ ਮੁੰਡਿਆਂ ਨੇ ਤਾਂ।
ਹੂੰ ਹੂੰ
ਐਡਾ ਕਿ ਭੱਠੇ ਦਾ ਸੀ।
ਐਡਾ ਸੀ, ਐਚ ਐਚ ਬੱਠਾ ਸੀ, ਐਚ ਐਚ ਬੱਟੇ ਕੋਲ ਆਇਆ ਸੀ ਅਸੀਂ।
ਅੱਛਾ, ਕਿੰਨਿਆਂ ਦੀ ਮੌਤ ਹੋਈ? ਇੱਕ ਜਣੇ ਦੀ ਹੋਈ?
ਹਾਂਜੀ, ਇੱਕ ਜਣੇ।
ਤੁਹਾਨੂੰ ਵੀ ਸੱਟਾਂ ਨੇ?
ਹਾਂਜੀ, ਮੈਨੂੰ ਲੱਗੀ।
ਕੌਣ ਫਿਰ ਹਸਪਤਾਲ ਕੌਣ ਲੈ ਕੇ ਆਇਆ ਉੱਥੋਂ?
ਹਸਪਤਾਲ ਤਾਂ ਅਸੀਂ ਆਪ ਹੀ ਆਏ ਹਾਂ ਜੀ।
ਅੱਛਾ, ਐਂਬੂਲੈਂਸ ਨਹੀਂ ਪਹੁੰਚੀ?
ਉਹ ਪੁਲਿਸ ਐਂਬੂਲੈਂਸ ਗੱਡੀ 'ਚ ਪਾਇਆ ਸੀ ਉਹ ਜਿਹੜੇ ਮੁੰਡੇ ਦੀ ਡੈਥ ਹੋਈ ਆ, ਅਤੇ ਬਾਕੀ ਅਸੀਂ ਉਹ ਉਹਨਾਂ ਨਾਲ ਆਏ ਸੀਗੇ ਪੁਲਿਸ ਵਾਲਿਆਂ ਨਾਲ ਗੱਡੀ।
ਹਾਂ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂਜੀ, ਮੌਕੇ 'ਤੇ।
ਉਹਦਾ ਕੀ ਨਾਂ ਸੀਗਾ?
ਮਨਜੀਤ ਸਿੰਘ, ਸੁਨੀਲ ਸਿੰਘ, ਹਰਪ੍ਰੀਤ ਸਿੰਘ।
ਤੁਹਾਡਾ ਕੀ ਨਾਂ ਹੈ? ਇੱਕ ਹੋਰ ਸੀਗਾ, ਉਹ ਕੌਣ ਹੈ? ਤਿੰਨੋਂ ਕੀ ਰਿਸ਼ਤਾ ਕੀ ਹੈ ਤੁਹਾਡਾ?
ਇਹ ਦੋਨੋਂ ਮੇਰੇ ਮਾਮੇ ਦੇ ਮੁੰਡੇ ਸੀ।
ਤੇ ਉਹ ਅਹ, ਕਹਿੰਦੇ ਨੇ ਵਿਆਹ ਵੀ ਹੋਣੇ ਹੋਇਆ ਹੈਗਾ।
ਹਾਂਜੀ, ਪੰਦਰਾਂ ਕੁ ਦਿਨ ਹੋਇਆ ਵਿਆਹ ਨੂੰ।
ਅੱਛਾ
ਜਰਨੈਲ ਸਿੰਘ ਜੀ।
ਅੱਛਾ, ਕੀ ਹੋਇਆ ਜੀ ਇਹ?
ਇਹ ਇੱਕ ਮਿੰਟ, ਤੂੰ ਪੁੱਛਣਾ ਤੇ ਜਿਹੜੇ ਮੌਕੇ ਤੇ ਗਏ ਸੀ ਉਹਨਾਂ ਨਾਲ ਤੇਰੇ ਗੱਲ।
ਕੋਈ ਨਹੀਂ, ਤੁਸੀਂ ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਉਹ ਦੇ ਦਿਓ।
ਹਾਂਜੀ, ਠੀਕ ਹੈ।
ਕੀ ਇਹ?
ਇਹ ਐਕਸੀਡੈਂਟ ਹੋਇਆ ਹੈ।
ਅੱਛਾ ਜੀ, ਕਿੱਥੇ ਕਰਕੇ ਹੋਇਆ ਜੀ?
ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ, ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਹਾਂ। ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਜਨ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਫਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ ਕੀ ਬਾਈ ਤੇਈ ਸਾਲ ਦਾ ਹੈ, ਅਜੇ ਹਫਤਾ ਵਿਆਹ ਨੂੰ ਹੋਇਆ, ਦਸ ਦਿਨ ਪਹਿਲਾਂ ਉੱਨੀ ਤਰੀਕ ਦੀ ਬਰਾਤ ਸੀ।
ਅੱਛਾ, ਤੇ ਕੰਮ ਕਾਰ ਕੀ ਕਰਦਾ ਸੀਗਾ?
ਕੰਮ ਮੋਬਾਈਲਾਂ ਦਾ ਰਿਪੇਅਰਿੰਗ ਦਾ ਕੰਮ ਕਰਦਾ ਸੀ।
ਕਿੱਥੇ?
ਪਹਿਲਾਂ ਇੱਥੇ ਦੁਕਾਨ ਲਾਧੂਕਾ ਖੋਲ੍ਹੀ ਸੀ, ਹੁਣ ਦਿੱਲੀ ਕੰਮ ਕਰਦਾ ਸੀ।
ਕਿੱਥੇ ਰਹਿਣ ਵਾਲਾ ਕਿੱਥੋਂ ਦਾ?
ਪਿੰਡ ਲਾਧੂਕਾ ਦਾ ਵਸਨੀਕ, ਵੱਡੇ ਲਾਧੂਕਾ।
ਅੱਛਾ, ਤੇ ਦੂਜੇ ਜਿਹੜੇ ਜ਼ਖਮੀ ਹੋਏ ਨੇ ਉਹ ਕਿੱਥੋਂ ਦੇ ਨੇ?
ਉਹ ਵੀ ਇੱਕ ਉਸ ਦਾ ਛੋਟਾ ਭਰਾ ਹੈ, ਚਾਚੇ ਦਾ ਮੁੰਡਾ, ਇੱਕ ਉਹਦੀ ਬੂਆ ਦਾ ਮੁੰਡਾ ਹੈ ਮਨਜੀਤ ਦੇ।
ਹੂੰ ਹੂੰ ਅੱਛਾ ਜੀ, ਉਹ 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 ਕਿੱਥੇ ਹੈਗੇ ਨੇ?
ਉਹ ਠੀਕ ਨੇ, ਇੱਕ ਨੂੰ ਤਾਂ ਇੱਥੇ ਗੁਪਤੇ ਹਸਪੀਟਲ ਲੈ ਗਏ ਨੇ ਤੇ ਉਹਦੇ ਪਤਾਲੂ ਦਰਦ ਕੀਤੀ ਜਾਂਦੇ ਨੇ, ਕਹਿੰਦਾ ਪਤਾਲੂ ਬੜੇ ਦਰਦ ਕੀਤੇ ਜਾਂਦੇ ਨੇ ਵੀ ਚੈੱਕ ਕਰਾਓ।
ਅੱਛਾ ਜੀ,
ਹੁਣ ਵੇਖੋ ਅੱਗੇ ਲਿਜਾਂਦੇ ਨੇ।
ਕੀ ਕੀ ਸਮਝਦੇ ਹੋ ਕਿੰਦੀ ਗਲਤੀ ਹੈ?
ਇਹ ਗਲਤੀ ਟਰੈਕਟਰ ਵਾਲੇ ਦੀ ਹੈ ਜੀ।
ਹੂੰ ਠੀਕ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਹੁਣ ਕਾਰਵਾਈ ਕਰਵਾਵਾਂਗੇ, ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ, ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਜੀ।
ਠੀਕ, ਕੀ ਲੱਗਦੇ ਨੇ?
ਮੈਂ ਮਾਮਾ ਲੱਗਣਾ ਜੀ ਮੁੰਡੇ ਦਾ।
ਠੀਕ।